ਹੈਲੋ ਫਰੈਂਡ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪ ਦੇ ਚੈਨਲ Hazu cadre ਤੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਪੰਜਾਬ ਦੇ ਜਦੋਂ ਵੀ ਜੋਬ ਦਾ ਅਪਡੇਟ ਆਉਂਦਾ ਵਾ, ਸਭ ਤੋਂ ਪਹਿਲਾਂ ਤੁਹਾਡੇ ਵਾਸਤੇ ਲੈ ਕੇ ਅਸੀਂ ਹਾਜ਼ਰ ਹੁੰਦੇ ਹਾਂ। ਅੱਜ ਇੱਕ ਹੋਰ ਭਰਤੀ ਲੈ ਕੇ ਹਾਜ਼ਰ ਹੋਏ ਹਾਂ, ਪੰਜਾਬ ਜਵਾਹਰ ਨਵੋਦਿਆ ਵਿਦਿਆਲਿਆ ਦੋ ਹਜ਼ਾਰ ਪੱਚੀ। ਵੱਖ-ਵੱਖ ਪੋਸਟਾਂ ਲਈ ਨੋਟੀਫਿਕੇਸ਼ਨ ਜੋ ਕਿ ਜਾਰੀ ਹੋਇਆ ਗਿਆ ਤੇ ਮੁੰਡੇ ਕੁੜੀਆਂ ਦੋਨੇ ਅਪਲਾਈ ਕਰ ਸਕਦੇ ਨੇ। ਇੰਟਰਵਿਊ ਸਿੱਧਾ ਹੈ ਜੀ, ਸੱਤ ਗਿਆਰਾਂ ਦੋ ਹਜ਼ਾਰ ਬਾਈ ਪੱਚੀ ਲਾਸਟ ਡੇਟ ਹੈ। ਕੀ ਪ੍ਰੋਸੈਸ ਹੈ, ਸਾਰਾ ਕੁਝ ਸਟੈਪ ਬਾਈ ਸਟੈਪ ਦੱਸਿਆ ਜਾਊਗਾ। ਪਲੀਜ਼ ਵੀਡੀਓ ਨੂੰ ਲਾਸਟ ਤੱਕ ਵਿਜ਼ਿਟ ਕਰਿਆ ਕਰੋ, ਠੀਕ ਹੈ ਜੀ। ਜੇ ਸਾਡੇ ਦੋਸਤ ਅਪਡੇਟਸ ਨੂੰ ਵਧੀਆ ਲੱਗਦਾ, ਪਲੀਜ਼ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਕਿ ਕਿਸੇ ਵੀ ਜ਼ਰੂਰਤਮੰਦ ਤੱਕ ਵੀਡੀਓ ਆਪਣੀ ਪਹੁੰਚਦੀ ਹੋ ਸਕੇ, ਠੀਕ ਹੈ ਜੀ। ਜਵਾਹਰ ਨਵੋਦਿਆ ਵਿਦਿਆਲਿਆ ਦੱਸਿਆ ਲਾਹੌਰਾ, ਠੀਕ ਹੈ, ਮੋਗਾ ਦੇ ਵਿੱਚ ਜੋ ਕਿ ਪੈਂਦਾ, ਉੱਥੇ ਪੋਸਟ ਆਈਆਂ ਨੇ। ਸਕੂਲ ਐਜੂਕੇਸ਼ਨ ਲਿਟਰੇਚਰ ਦੇ ਵਿੱਚ ਪੋਸਟ ਆਈਆਂ ਨੇ, ਠੀਕ ਹੈ ਜੀ। ਤੇ ਪੋਸਟਾਂ ਕਾਹਦੀਆਂ ਨੇ? ਹੋਸਟਲ ਸੁਪਰਡੈਂਟ ਤੇ ਮੈਟਰਨ ਦੀਆਂ ਜੋ ਕਿ ਪੋਸਟਾਂ ਨੇ, ਤੇ ਜਿੱਥੇ ਕਿ ਲਿਖਿਆ ਹੋਇਆ ਸਪੈਸ਼ਲੀ ਕੰਟਰੈਕਟ ਬੇਸਿਸ ਪੋਸਟਾਂ ਨੇ, ਸਾਲ ਪੱਚੀ ਤੋਂ ਇੱਕ ਛੱਬੀ, ਇੱਕ ਸਾਲ ਵਾਸਤੇ, ਠੀਕ ਹੈ ਜੀ। ਤੇ ਜਵਾਹਰ ਨਵੋਦਿਆ ਵਿਦਿਆਲਿਆ, ਡਿਸਟ੍ਰਿਕਟ ਐਡਰੈਸ ਲਾਹੌਰਾ, ਡਿਸਟ੍ਰਿਕਟ ਮੋਗਾ, ਜੋ ਕਿ ਪੰਜਾਬ ਦੇ ਵਿੱਚ ਪੈਂਦਾ। ਸਕੂਲ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਪੋਸਟਾਂ ਨੇ। ਹੋਸਟਲ ਸੁਪਰਡੈਂਟ ਫੀਮੇਲ ਤੇ ਮੇਲ ਦੋਨੇ ਭਰ ਸਕਦੇ ਨੇ, ਠੀਕ ਹੈ। ਮੈਟਰਨ ਦੀਆਂ ਪੋਸਟਾਂ ਓਨਲੀ ਫॉर ਫੀਮੇਲ ਭਰ ਸਕਦੇ ਨੇ, ਜੋ ਕਿ ਲਿਖਿਆ ਕੰਟਰੈਕਟ ਬੇਸਿਸ ਪੋਸਟਾਂ ਨੇ। ਤੁਹਾਨੂੰ ਕਨਫਰਮ ਜੋ ਕਿ ਕਰ ਹੀ ਦਿੱਤਾ। ਜਿਹੜੇ ਵੀ ਮੇਰੇ ਭੈਣ ਭਰਾ ਇੰਟਰਸਟਡ ਨੇ, ਠੀਕ ਹੈ ਜੀ, ਤੁਸੀਂ ਇੱਕ ਫਾਰਮ ਡਾਊਨਲੋਡ ਕਰਨਾ। ਤੁਹਾਨੂੰ ਅੱਗੇ ਫਾਰਮ ਜੋ ਕਿ ਦਿਖਾ ਕੇ ਜਾਂਦੇ ਆ, ਤੁਹਾਨੂੰ ਕਿੱਥੋਂ ਮਿਲੂ, ਸਾਰਾ ਕੁਝ ਸਟੈਪ ਬਾਈ ਸਟੈਪ ਦੱਸਣਾ, ਤੁਹਾਨੂੰ ਘਬਰਾਉਣ ਦੀ ਕੋਈ ਲੋੜ ਨਹੀਂ, ਠੀਕ ਹੈ। ਫਾਰਮ ਭਰ ਕੇ, ਡਾਊਨਲੋਡ ਕਰਕੇ, ਉਹ ਫਾਰਮ ਨੂੰ ਭਰ ਕੇ ਪ੍ਰੋਪਰ, ਠੀਕ ਹੈ ਜੀ, ਤੇ ਉਹਦੇ ਨਾਲ ਸਾਰੇ ਆਪਦੀ ਫੋਟੋ ਕਾਪੀਆਂ ਲਾ ਕੇ, ਜਿਹੜੇ ਡਾਕੂਮੈਂਟ ਐਕਸਪੀਰੀਅੰਸ ਹੋਊਗਾ, ਸੈਲਫ ਅਟੈਸਟਡ ਕਰਕੇ ਤੁਸੀਂ ਨਾਲ ਲੈ ਕੇ ਆਉਣੇ ਆ, ਤੇ ਓਰੀਜਨਲ ਵੀ ਜਿਹੜੇ ਕਿ ਤੁਸੀਂ ਹੈਗੇ ਨੇ ਓਰੀਜਨਲ ਸਰਟੀਫਿਕੇਟ, ਉਹ ਵੀ ਤੁਸੀਂ ਜ਼ਰੂਰ ਲੈ ਕੇ ਜਾਣੇ, ਠੀਕ ਹੈ। ਫੋਟੋ ਕਾਪੀ ਸੈਲਫ ਅਟੈਸਟਡ ਜੋ ਤੁਹਾਨੂੰ ਦੱਸਤਾ ਹੋਣੀਆਂ ਚਾਹੀਦੀਆਂ ਨੇ, ਠੀਕ ਹੈ ਜੀ। ਇਸ ਨੂੰ ਦੱਸ ਦਿੱਤਾ ਸੀਗਾ। ਹੁਣ ਇਹਨਾਂ ਵਾਲੇ candidate filing product document time to time, ਮਤਲਬ ਕਿ ਇਹਨਾਂ ਜਿਹਦੇ ਕੋਲ ਪ੍ਰੋਪਰ ਟਾਈਮ ਤੇ ਡਾਕੂਮੈਂਟ ਨਾ ਮਿਲੇ, ਉਹਨੂੰ ਇਨਵੈਲਿਡ ਕਰ ਦੇਣਗੇ, ਉਸ ਨੂੰ ਪਤਾ ਹੀ ਹੈ। ਹੋਸਟਲ ਸੁਪਰਡੈਂਟ ਦੇ ਪੋਸਟਾਂ ਦੀ ਗੱਲ ਹੈ, ਉਹਦਾ ਇੰਟਰਵਿਊ ਕਿੱਦੇ ਤੁਹਾਡਾ ਜੀ? ਸਤਾਰਾਂ ਗਿਆਰਾਂ ਦੋ ਹਜ਼ਾਰ ਪੱਚੀ ਨੂੰ ਹੈ। ਕਿੱਥੇ ਹੈ ਜੀ? ਸਤਾਰਾਂ ਗਿਆਰਾਂ ਦੋ ਹਜ਼ਾਰ ਪੱਚੀ, ਡੇਟ ਨੋਟ ਕਰ ਲਓ। ਤੇ ਕਿੱਥੇ ਹੈ? ਜੇ ਐਨ ਵੀ ਮੋਗਾ। ਜਿਹਨੂੰ ਨੋਟੀਫਿਕੇਸ਼ਨ ਚਾਹੀਦਾ ਹੈਗਾ, ਵੀਡੀਓ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਪਿਆ ਹੋਊਗਾ, ਤੁਸੀਂ ਉੱਥੇ ਡਾਊਨਲੋਡ ਕਰ ਸਕਦੇ ਹੋ। ਕੋਈ ਵੀ ਆਪਣੀ ਵੀਡੀਓ ਪਾਉਣੇ ਆ ਆਪਾਂ, ਠੀਕ ਹੈ, ਤੁਹਾਨੂੰ ਕਿਤੇ ਵੀ ਜਾਣ ਦੀ ਹੋਰ ਲੋੜ ਨਹੀਂ ਗੀ। ਆਪਣਾ ਚੈਨਲ ਸਬਸਕ੍ਰਾਈਬ ਕਰਕੇ ਰੱਖੋ ਜੇ ਵੀਡੀਓ ਵਧੀਆ ਲੱਗ ਰਹੀ ਹੈ। ਆਪਾਂ ਜਿੰਨੇ ਵੀਡੀਓ ਪਾਉਣੇ, ਹਰ ਇੱਕ ਦਾ ਨੋਟੀਫਿਕੇਸ਼ਨ ਨੂੰ ਈਜ਼ੀਲੀ ਤਰੀਕੇ ਨਾਲ ਪ੍ਰੋਵਾਈਡ ਕਰਵਾ ਕੇ ਜਾਂਦੇ ਆ। ਬਾਕੀ ਜੇ ਕਿਸੇ ਨੂੰ ਫਿਰ ਵੀ ਨਹੀਂ ਪਤਾ ਲੱਗਦਾ ਹੁੰਦਾ, ਕੋਈ ਚੱਕਰ ਵਾਲੀ ਗੱਲ ਨਹੀਂ, ਆਪਾਂ ਮੋਬਾਈਲ ਨੰਬਰ ਤੁਹਾਨੂੰ ਦੇ ਰਹੇ ਛਿਆਸੀ ਨੌ ਸੌ ਚੁਰਾਨਵੇਂ ਬਾਨਵੇਂ ਚਾਰ ਸੌ ਇਕੱਤੀ, ਠੀਕ ਹੈ। WhatsApp ਤੇ ਮੈਸੇਜ ਕਰਕੇ ਆਪਣਾ ਨੋਟੀਫਿਕੇਸ਼ਨ ਤੁਸੀਂ ਕਦੋਂ ਵੀ ਮੰਗਵਾ ਸਕਦੇ ਹੋ। ਬਾਕੀ ਵੀਡੀਓ ਡਿਸਕ੍ਰਿਪਸ਼ਨ ਦੇ ਵਿੱਚ WhatsApp group link ਹੈ ਆਪਣਾ, ਤੁਸੀਂ ਉਹ ਜੁਆਇਨ ਕਰ ਲਓ। ਜਿਵੇਂ ਹੀ ਟਾਈਮ ਨਾਲ ਕੋਈ ਵੀ ਅਪਡੇਟ ਮਿਲਦਾ, ਆਪਾਂ ਉੱਤੇ ਪ੍ਰੋਵਾਈਡ ਕਰਾਉਣਾ ਹੈ। ਜੇ ਤੁਹਾਨੂੰ ਕੋਈ ਪੁੱਛਣਾ ਕਰਨਾ ਹੋਵੇ, ਤੁਸੀਂ ਮੇਰੇ ਤੋਂ ਉੱਤੇ ਕੁਛ ਵੀ ਪੁੱਛ ਕਰ ਸਕਦੇ ਹੋ, ਠੀਕ ਹੈ। ਚੱਲਦੇ ਵੀਡੀਓ ਤੇ। ਮੈਟਰਨ ਓਨਲੀ ਫੀਮੇਲ ਭਰ ਸਕਦੇ, ਉਹਦੀ ਪੋਸਟ ਇੰਟਰਵਿਊ ਸੱਤ ਗਿਆਰਾਂ ਨੂੰ ਹੈ, ਠੀਕ ਹੈ ਜੀ। ਦਸ ਵਜੇ ਤੱਕ ਦੀ ਪਹੁੰਚਣਾ, ਉਹ ਵੀ ਕਿੱਥੇ? ਜੇ ਐਨ ਵੀ ਮੋਗਾ।
ਠੀਕ ਹੈ ਜੀ। ਤੇ ਜਿੱਦਾਂ ਤੁਸੀਂ ਜਾਣਾ, ਇੱਕ ਗੱਲ ਦਾ ਧਿਆਨ ਰੱਖਿਓ, ਆਧਾਰ ਕਾਰਡ ਜ਼ਰੂਰ ਲੈ ਕੇ ਆਉਣਾ। ਵਾਕ ਇਨ ਇੰਟਰਵਿਊ ਵਾਲੇ ਦਿਨ ਆਧਾਰ ਕਾਰਡ ਤੁਸੀਂ ਜ਼ਰੂਰ ਲੈ ਕੇ ਆਉਣਾ। ਤੁਹਾਨੂੰ ਲੈ ਕੇ ਚੱਲਦੇ ਨੇ ਕੁਆਲੀਫਿਕੇਸ਼ਨ ਦੇ ਪੂਰੇ। ਦੇਖੋ, ਸ੍ਰੀ ਜਵਾਹਰ ਨਵੋਦਿਆ ਵਿਦਿਆਲਿਆ ਜਿਵੇਂ ਦੱਸਿਆ ਸੀਗਾ, ਪਹਿਲੀ ਪੋਸਟ ਹੈ ਮੈਰਿਟ, ਜੋ ਕਿ ਫੀਮੇਲ ਹੀ ਭਰ ਸਕਦੇ, ਓਨਲੀ ਕੰਟਰੈਕਟ ਬੇਸਿਸ ਪੋਸਟਾਂ ਨੇ। ਇੱਕ ਹੀ ਪੋਸਟ ਹੈ। ਐਜੂਕੇਸ਼ਨ ਕੁਆਲੀਫਿਕੇਸ਼ਨ ਜਿਹੜੀ ਦੱਸਿਆ, ਮਿਨੀਮਮ ਦਸਵੀਂ ਬੰਦੇ ਕੋਲ ਹੋਣੀ ਚਾਹੀਦੀ। ਜੇ ਹਾਇਰ ਕੁਆਲੀਫਿਕੇਸ਼ਨ ਪਲੱਸ ਟੂ ਵਗੈਰਾ ਹੋਵੇ ਤਾਂ ਬੈਸਟ ਹੈ। ਤੇ ਹੁਣ ਗੱਲ ਕਰਦੇ ਏਜ ਲਿਮਟ ਦੀ, ਪੈਂਤੀ ਤੋਂ ਲੈ ਕੇ ਪਚਵੰਜਾ ਸਾਲ ਹੋਣੀ ਚਾਹੀਦੀ ਹੈ, ਠੀਕ ਹੈ ਜੀ, ਇੰਟਰਵਿਊ ਦੇ ਦਿਨ ਤੱਕ। ਤੇ ਮੈਰਿਟਲ ਸਟੇਟਸ ਬੋਲਿਆ ਨੇ ਮੈਰਿਡ ਫੀਮੇਲ ਤੇ ਡਿਵੋਰਸੀ ਫੀਮੇਲ, ਜਿਹੜੀ ਫੀ ਲੇਡੀ ਦਾ ਡਿਵੋਰਸ ਹੋਇਆ ਹੋਊਗਾ, ਉਹਨੂੰ ਵੀ ਪਹਿਲ ਦਿੱਤੀ ਜਾਊਗੀ, ਲਿਖਿਆ ਉਹਨਾਂ ਨੇ, ਠੀਕ ਹੈ ਜੀ। ਤੇ reasonable minimum wages unskilled rate ਦਿੱਤੇ ਜਾਣਗੇ, ਮਿਨੀਮਮ ਵੇਜਸ ਜਿਹੜਾ ਰੇਟ ਆ ਉਹ ਦਿੱਤੇ ਜਾਣਗੇ ਅਨਸਕਿਲਡ ਹੋਊ ਜਿਹੜਾ ਬੰਦਾ। ਫੈਕਲਟੀ ਇਹਨਾਂ ਕੋਲ ਨੋਰਮਲ ਕੰਮ ਆ, ਕੋਈ ਮੈਡੀਕਲ ਦਾ ਸਹੂਲਤ ਸਹੂਲਤ ਕੋਈ ਜ਼ਿਆਦਾ ਹੋਣਗੇ। ਬਾਕੀ ਜਿਹੜੇ ਉਹ ਹੋਣਗੇ ਬੰਦਾ, ਉਹਨੂੰ I am room room ਵਗੈਰਾ ਦੀ ਮੈਡੀਕਲ ਦੀ ਪ੍ਰੋਪਰ ਸਹੂਲਤ ਦਿੱਤੀ ਜਾਊਗੀ। ਨੈਕਸਟ ਪੋਸਟ ਹੋਸਟਲ ਸੁਪਰਡੈਂਟ ਦੀ ਪੋਸਟ ਹੈ, ਜੋ ਕੁੜੀਆਂ ਮੁੰਡੇ ਦੋਨੇ ਹੀ ਭਰ ਸਕਦੇ ਨੇ, ਠੀਕ ਹੈ ਜੀ। Eligible candidate criteria ਮਤਲਬ external academic qualification graduation in any discipline, ਠੀਕ ਹੈ। ਏਜ ਲਿਮਿਟ ਹੋਊਗੀ ਪੈਂਤੀ ਤੋਂ ਲੈ ਕੇ ਬਾਹਠ ਸਾਲ, ਠੀਕ ਹੈ ਜੀ। ਤੇ ਇਹਨੇ ਬੋਲਿਆ ਜਿਹੜੀ ਸੈਲਰੀ ਇਹ 'ਚ ਲਿਖੀ ਹੋਈ ਇਹਨਾਂ ਨੇ ਪੈਂਤੀ ਹਜ਼ਾਰ ਸੱਤ ਸੌ ਪੰਜਾਹ ਰੁਪਏ ਪਰ ਮੰਥ, ਜੋ ਕਿ ਸੈਲਰੀ ਦਿੱਤੀ ਜਾਊਗੀ, ਠੀਕ ਹੈ। ਵਰਕ ਐਕਸਪੀਰੀਅੰਸ ਬੋਲਿਆ ਦੋ ਸਾਲ ਦਾ ਘੱਟੋ ਘੱਟ ਬੰਦੇ ਕੋਲ ਐਕਸਪੀਰੀਅੰਸ ਹੋਣਾ ਚਾਹੀਦਾ ਹੈਗਾ, ਠੀਕ ਹੈ ਜੀ। ਉਹਨੂੰ ਇੱਕੀ ਹਜ਼ਾਰ ਰੁਪਏ ਸੈਲਰੀ ਦਿੱਤੀ ਜਾਊਗੀ, ਸੈਵਨਥ ਪੇ ਕਮਿਸ਼ਨ ਦੇ ਅਨੁਸਾਰ ਦਿੱਤੀ ਜਾਊਗੀ, ਠੀਕ ਹੈ ਜੀ। ਦੋ ਸਾਲ ਤੋਂ ਘੱਟ ਹੋਏ ਇਹਦੇ ਕੋਲੇ, ਵੱਧ ਉਸ ਤੋਂ ਸੈਲਰੀ ਜੋ ਕਿ ਦਿੱਤੀ ਜਾਊਗੀ, ਠੀਕ ਹੈ ਜੀ। ਤੁਸੀਂ ਫਾਰਮ ਨੂੰ ਕਿਹੜਾ ਫਾਰਮ ਭਰ ਕਲੈਕਸ਼ਨ ਉਹ ਵੀ ਦਿਖਾਉਣੇ ਆ, ਵੇਟ। ਤੁਸੀਂ ਆਹ ਫਾਰਮ ਜੋ ਕੋਈ ਡਾਊਨਲੋਡ ਕਰਕੇ ਲੈ ਕੇ ਜਾਣਾ ਹੋਊਗਾ, ਤੁਹਾਨੂੰ ਕਿੱਥੋਂ ਮਿਲੂਗਾ? ਵੀਡੀਓ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਪਿਆ ਹੋਊਗਾ, ਕੁਆਲੀਫਿਕੇਸ਼ਨ ਦਾ ਲਿੰਕ ਪਿਆ ਹੋਊਗਾ ਤੇ ਠੀਕ ਹੈ, ਇਸ ਫਾਰਮ ਦਾ ਲਿੰਕ ਵੀ ਪਿਆ ਹੋਊਗਾ, ਉੱਥੇ ਡਾਊਨਲੋਡ ਕਰ ਲੈਣਾ ਵਾ। ਜੇ ਕਿਸੇ ਨੂੰ ਨਹੀਂ ਡਾਊਨਲੋਡ, ਸਿਸਟਮ ਸਮਝ 'ਚ ਨਹੀਂ ਆ ਰਿਹਾ ਕਿੱਥੇ ਕੀ ਮਿਲ ਮਿਲਣਾ ਵਾ, ਚੁੱਪ ਕਰਕੇ ਕੈਫੇ ਤੇ ਜਾਓ, ਉੱਥੇ ਤੁਸੀਂ ਆਪਦਾ ਫਾਰਮ ਜੋ ਕਿ ਡਾਊਨਲੋਡ ਕਰਵਾ ਸਕਦੇ ਹੋ, ਠੀਕ ਹੈ ਜੀ। ਇਹ ਫਾਰਮ ਤੁਸੀਂ ਭਰ ਕੇ ਨਾਲ ਲੈ ਕੇ ਆਉਣਾ, ਬਹੁਤ ਈਜ਼ੀ ਤਰੀਕੇ ਨਾਲ ਹੈ। ਇੱਕ ਇਹ ਫਾਰਮ ਲੈ ਕੇ ਆਉਣਾ ਤੇ ਇਹਦੇ ਨਾਲ ਹੀ ਇੱਕ ਘੋਸ਼ਣਾ ਪੱਤਰ ਹੋਊਗਾ ਤੁਹਾਡੇ ਕੋਲੇ, ਤੁਹਾਨੂੰ ਵੀ ਦੇ ਤੁਹਾਨੂੰ ਵੀ ਵੀਡੀਓ ਡਿਸਕ੍ਰਿਪਸ਼ਨ ਲਿੰਕ ਦੇ ਵਿੱਚ ਹੀ ਮਿਲ ਜੂਗਾ, ਠੀਕ ਹੈ ਜੀ। ਹਿੰਦੀ ਹਿੰਦੀ 'ਚ ਫਾਰਮ ਭਰੋਗੇ ਹਿੰਦੀ ਵਾਲਾ ਲੈ ਜਾਣਾ ਹੈਗਾ। ਜੇ ਪੰਜਾਬੀ ਵਗੈਰਾ ਤੁਸੀਂ ਫਾਰਮ ਭਰ ਰਹੇ ਹੋ, ਠੀਕ ਹੈ, ਤੇ ਇੰਗਲਿਸ਼ 'ਚ ਭਰ ਰਹੇ ਹੋ ਤਾਂ ਪੰਜਾਬੀ ਲੈ ਜਾਣਾ ਜੇ ਪੰਜਾਬ ਤੋਂ, ਠੀਕ ਹੈ ਜੀ। ਇਹਦੀ ਵੀ ਆਦਤ ਦਸਤਖਤ ਵਗੈਰਾ ਕਰਕੇ ਲੈ ਜਾਣੇ ਆ। ਹੁਣ ਦੋਨਾਂ ਦਾ ਜਿਹੜਾ ਫਾਰਮ ਤੁਸੀਂ ਲੈ ਕੇ ਆਉਣਾ ਵਾ, ਉਹ ਤੁਹਾਡੀ ਮਰਜ਼ੀ, ਜਿਹੜਾ ਮਰਜ਼ੀ ਫਾਰਮ ਲੈ ਜਿਓ, ਠੀਕ ਹੈ ਜੀ। ਹੁਣ ਨੈਕਸਟ ਗੱਲ, ਕਿਸੇ ਨੇ ਵੀ ਤਿਆਰੀ ਕਰਨੀ ਹੋਵੇ ਟੀਚਰ ਦੀ, ਟੀਚਰ ਕਾਹਦਾ ਜੀ? Punjabi master cadre. Video description 'ਚ ਲਿੰਕ ਪਏ ਹੋਏ ਨੇ, ਇੱਕ ਵਾਰ ਮੇਰੇ ਕਹਿੰਦੇ ਕਲਾਸਾਂ ਜ਼ਰੂਰ ਵਿਜ਼ਿਟ ਕਰੋ। ਲੋਕ ਪੇਡ ਚੈਨਲ 'ਤੇ ਪੇਡ ਕਲਾਸਾਂ ਲੈ ਰਹੇ ਨੇ, ਤੁਸੀਂ ਜ਼ਰੂਰ ਪੇਡ ਕਲਾਸਾਂ ਲਓ, ਪਰ ਇੱਕ ਵਾਰ ਸਾਡੀ ਫ੍ਰੀ ਆਫ ਕੋਸਟ ਵਾਲੀ ਕਲਾਸਾਂ ਜ਼ਰੂਰ ਦੇਖ ਕੇ ਦੇਖਿਓ ਕਿ ਸਾਡਾ ਲੈਵਲ ਜਿਹੜਾ ਉਹਨਾਂ ਤੋਂ ਦਸ ਗੁਣਾ ਪੰਦਰਾਂ ਗੁਣਾ ਹਾਈ ਲੈਵਲ ਹੋਊਗਾ, ਠੀਕ ਹੈ ਜੀ। ਇੱਕ ਵਾਰੀ ਮੇਰੇ ਕਹਿਣ 'ਤੇ ਜ਼ਰੂਰ ਕੰਪੈਰੀਜ਼ਨ ਕਰੋ। ਜੇ ਤੁਹਾਨੂੰ ਨਹੀਂ ਮਿਲਦੇ, ਆਪਣੇ ਚੈਨਲ 'ਤੇ ਜਾਓ, ਉੱਥੇ ਆਪਣੀ ਪਲੇਲਿਸਟ ਬਣੀ ਹੈ, ਉੱਥੇ ਤੁਸੀਂ ਕਲਾਸਾਂ ਆਪਣੀ ਜੋ ਵਿਜ਼ਿਟ ਕਰ ਸਕਦੇ ਹੋ। ਜੇ ਸਾਡੇ ਦੁਆਰਾ ਦਿੱਤਾ ਤੁਹਾਨੂੰ ਵਧੀਆ ਲੱਗਿਆ ਗਾ, ਪਲੀਜ਼ ਜਿਹੜੇ ਮੁੰਡੇ ਕੋਲ ਨਿਊ ਨੇ, ਪਲੀਜ਼ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲੈਣ, ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ। ਇਸ ਤਰ੍ਹਾਂ ਦੇ ਹੋਰ ਅਪਡੇਟ ਜਾਣਨ ਲਈ, ਪੰਜਾਬ ਦੇ ਤਰ੍ਹਾਂ ਤਰ੍ਹਾਂ ਜੋਬ ਦੇ ਅਪਡੇਟ ਜਾਣਨ ਲਈ ਆਪਣੇ ਚੈਨਲ ਨਾਲ ਜੁੜੇ ਰਹੋ। ਮਿਲਦੇ ਨੈਕਸਟ ਅਪਡੇਟ ਨਾਲ, ਧੰਨਵਾਦ।